ਬਾਈ ਜੀ, ਸਾਰੇ ਆਪਣੇ ਫੇਸਬੁੱਕ ਦੇ ਜਾਂ YouTube ਦੇ ਜਿੰਨੇ ਵੀ ਵੀਰ ਆਪਣੇ ਵੀਡੀਓ ਬਣਾ ਰਹੇ ਨੇ ਜਾਂ ਦੇਖ ਰਹੇ ਨੇ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਇੱਕ ਵੀਡੀਓ ਦੇਖੀ ਵੀ ਉਹਨੇ ਉਹਦੀ ਵੀਡੀਓ ਦਾ ਟਾਈਟਲ ਸੀਗਾ ਆਪਣੇ ਕੋਲੇ ਵੀ ਜੇ ਤਿੰਨ ਚੀਜ਼ਾਂ ਤਿੰਨ ਚੀਜ਼ਾਂ ਆਪਣੇ ਕੋਲੇ ਹੈਗੀਆਂ ਤਾਂ ਉਹ ਬੰਦੇ ਅਮੀਰ ਨੇ। ਉਹ ਤਿੰਨ ਚੀਜ਼ਾਂ ਕੀਤੀਆਂ ਵੀ ਇੱਕ ਤਾਂ ਚਲੋ ਆਪਾਂ ਮੈਂ ਛੇਤੀ ਦੱਸਦਾ, ਵੀਡੀਓ ਲੰਬੀ ਹੋ ਜਾਂਦੀ, ਵੀ ਇੱਕ ਤਾਂ ਆਪਣੇ ਕੋਲੇ ਪੈਸਾ, ਇੱਕ ਆਪਣੀ ਸਿਹਤ ਤੇ ਇੱਕ ਆਪਣੇ ਬੱਚੇ ਜੇ ਚੰਗੇ ਨੇਗੇ ਤਾਂ ਸਾਰਾ ਕੁਛ ਹੀ ਹੈ। ਉਹ ਵੀਰ ਤਾਂ ਖੈਰ ਪੜ੍ਹਿਆ ਲਿਖਿਆ ਸੀ, ਪੱਗ ਪੁੱਗ ਬੰਨੀ ਹੋਈ ਸੀ ਉਹਦੇ, ਕੁਰਸੀ ਤੇ ਬੈਠਾ ਸੀ। ਮੈਂ ਉਹ ਵੀਰ ਨੂੰ ਇਹ ਗੱਲ ਕਹਿਣਾ ਵੀ ਆਪਣਾ ਪਿੰਡਾਂ ਵਾਲੇ ਜਿਹੜੇ ਲੋਕ ਨੇ ਨਾ, ਪਿੰਡਾਂ ਵਾਲੇ ਪਿੰਡਾਂ ਵਾਲੇ ਲੋਕਾਂ ਕੋਲੇ ਤਾਂ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਲੋਕਾਂ ਕੋਲੇ, ਸੱਤਰ ਪਝੱਤਰ ਪਰਸੈਂਟ ਲੋਕਾਂ ਕੋਲੇ ਨਾ ਕੋਈ ਸਿਹਤ ਹੈਗੀ, ਨਾ ਹੀ ਉਹਨਾਂ ਕੋਲ ਕੋਈ ਪੈਸਾ ਹੈਗਾ ਅਤੇ ਨਾ ਹੀ ਉਹਨਾਂ ਦੇ ਬੱਚੇ ਸਿਆਣੇ ਨੇ। ਜਿਹੜੇ ਮੰਨ ਲਓ ਵੀ ਹੁਣ ਵਾਲੀ ਪੀੜ੍ਹੀ ਹੈਗੀ, ਕੁਛ ਤਾਂ ਜਿਹੜੇ ਬੱਚੇ ਪੜ੍ਹੇ ਲਿਖੇ ਤੇ ਜ਼ਿਆਦੇ ਜਾਂ ਜਿਨ੍ਹਾਂ ਦਾ ਬਾਹਰ ਜਾਣ ਦਾ ਸੀ ਉਹ ਤਾਂ ਵਗ ਗਏ। ਜਿਹੜੇ ਉਰੇ ਨੇਗੇ, ਜਿਹੜੇ ਨਾਲ ਮਾੜਾ ਮੋਟਾ ਖੇਤ ਕੰਮ ਕਰਦੇ ਨੇ ਆਪਣੇ ਮਾਪਿਆਂ ਦੇ, ਉਹ ਤਾਂ ਵੀਰੋ ਸਿੰਗਰਾਂ ਨੇ ਵਿਗਾੜ ਤੇ, ਗਾਉਣ ਵਾਲਿਆਂ ਨੇ ਵਿਗਾੜ ਤੇ। ਉਹ ਵੱਡੇ ਵੱਡੇ ਡੈਕ ਲਾਉਂਦੇ ਨੇ ਟਰੈਕਟਰਾਂ ਉੱਪਰ। ਅਤੇ ਜੇ ਨਹੀਂ ਆਹ ਜਿਹੜਾ ਸਿੱਧੂ ਮੂਸੇਵਾਲਾ ਵੀਰ ਤੀ, ਇਹਦੇ ਗੀਤ ਲ ਅਤੇ ਇਹਨਾਂ ਨੇ ਵੱਡੇ ਵੱਡੇ ਉਹ ਆਪਣੇ ਟਰੈਕਟਰਾਂ 'ਤੇ ਡੈਕ ਦਿਖਾਏ, ਫਿਰ ਇਹਨਾਂ ਨੇ ਵੀ ਉਹ ਪੈਸੇ ਲੈ ਲਏ ਮਾਂ ਪਿਓ ਤੋਂ, ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਈਏ ਦਾ ਨੁਕਸਾਨ ਕਰਵਾਇਆ ਡੈਕ ਲਾ ਕੇ। ਦੂਜਾ ਨੰਬਰ ਆਪਣਾ ਪੈਸਿਆਂ ਵਾਲੀ ਗੱਲ ਦੱਸਦੇ ਹਾਂ ਆਪਾਂ ਵੀ ਪਿੰਡਾਂ ਵਾਲੇ ਲੋਕ ਤਾਂ ਸੱਤਰ ਪਰਸੈਂਟ ਲੋਕ ਜੇ ਕਰਜ਼ਈ ਨਹੀਂ ਤਾਂ ਕੋਲੇ ਵੀ ਉਹਨਾਂ ਦੇ ਕੁਛ ਨਹੀਂ, ਉਹਨਾਂ ਦੀ ਪੰਜ ਸੱਤ ਕਿੱਲਿਆਂ ਵਾਲੀ ਤਾਂ ਆਈ ਚਲਾਈਏ ਚੱਲਦੀ। ਅਤੇ ਇੱਕ ਆਪਾਂ ਤੁਹਾਨੂੰ ਗੱਲ ਹੋਰ ਦੱਸਣੀ ਸੀ, ਇੱਕ ਆਪਾਂ ਹਾਸੀ ਵਾਲੀ ਗੱਲ ਦੱਸਦੇ ਹਾਂ ਤੁਹਾਨੂੰ। ਚਲੋ ਇਹ ਤਾਂ ਪਿੰਡਾਂ ਵਾਲਿਆਂ ਦਾ ਕੰਮ ਹੀ ਰਹੂਗਾ, ਨਾ ਇਹਨਾਂ ਕੋਲ ਪੈਸਾ ਆਵੇ ਅਤੇ ਨਾ ਹੀ ਇਹਨਾਂ ਦੇ ਬੱਚੇ ਸਹੀ ਹੋਣ, ਚਾਹੇ ਮੈਂ ਕਿਉਂ ਨਾ ਹੋਵਾਂ ਉਹਦੇ ਵਿੱਚ। ਇੱਕ ਤੁਹਾਨੂੰ ਹਾਸੀ ਵਾਲੀ ਗੱਲ ਦੱਸਦਾ ਵੀਰੋ, ਇੱਕ ਸਾਡੇ ਬਜ਼ੁਰਗ ਸੀਗਾ ਪਿੰਡ, ਵੀ ਉਹ ਇੱਕ ਕਈ ਉਹਨੇ ਕਿਤੇ ਦਾਰੂ ਬਣਾ ਲਈ ਖੇਤ, ਦਾਰੂ ਬਣਾ ਲਈ। ਜਦੋਂ ਕਿਸੇ ਨੇ ਥਾਣੇ ਠੂਣੇ 'ਚ ਪਤਾ ਨਹੀਂ ਕਿਵੇਂ ਪਤਾ ਲੱਗਿਆ, ਥਾਣੇਦਾਰ ਉਹਨੂੰ ਫੜਨ ਆ ਗਿਆ।
ਥਾਣੇਦਾਰ ਫੜਨ ਆ ਗਿਆ, ਬੰਦਾ ਖੇਤ ਪਾਣੀ ਲਾ ਰਿਹਾ ਸੀਗਾ, ਪਤਾ ਨਹੀਂ ਆਪਣਾ ਉਦੋਂ ਮੋਟਰਾਂ ਨਹੀਂ ਤੀਆਂ ਜ਼ਿਆਦਾਤਰ, ਇੰਜਣ ਹੀ ਤੇ ਜ਼ਿਆਦਾਤਰ, ਇੰਜਣਾਂ ਦੀ ਪਾਣੀ ਲੱਗ ਰਿਹਾ ਹੁੰਦਾ ਸੀਗਾ। ਜਦੋਂ ਮੋਟਰਾਂ ਤਾਂ ਬਹੁਤ ਚਿਰ ਬਾਅਦ ਲੱਗੀਆਂ ਨੇ। ਚਲੋ ਥਾਣੇਦਾਰ ਵਗ ਗਿਆ। ਜਦੋਂ ਥਾਣੇਦਾਰ ਕਹਿੰਦਾ ਵੀ ਬਾਬਾ ਆ ਜਾ ਫਿਰ ਚੱਲੀਏ। ਉਹ ਕਹਿੰਦਾ ਵੀ ਦੱਸੋ ਗੱਲ ਕੀ ਹੋਈ ਆ? ਕਹਿੰਦਾ ਗੱਲ ਕੀ ਹੋਈ ਆ, ਸਮਾਨ ਪਾਈ ਬੈਠਾ ਤੂੰ ਆਹ, ਹੋਰ ਹੋਰ ਗੱਲ ਕੀ ਹੋਊਗੀ? ਚੰਗਾ ਫਿਰ ਐਂ ਕਰੋ, ਕਹਿੰਦਾ ਕੋਈ ਗੱਲ ਨਹੀਂ, ਵਗ ਚੱਲਦੇ ਆਂ, ਮਾੜਾ ਜਿਹਾ ਦੋ ਮਿੰਟ ਖੜੋ, ਇੰਜਣ ਇੰਜਣ ਜਿਹਾ ਚੱਲਦਾ ਮੇਰਾ, ਬੰਦ ਕਰਿਆ ਵਾਂ। ਤੇ ਕਹਿੰਦੇ ਚੰਗਾ ਕਰਿਆ ਬੰਦ, ਅਸੀਂ ਬੈਠੇ ਆ ਮੰਜੇ ਤੇ ਬਹਿ ਗਏ, ਪੁਲਿਸ ਵਾਲੇ ਮੰਜੇ ਤੇ ਬਹਿ ਗਏ, ਆਪ ਇੰਜਣ ਕਣੀ ਨੂੰ ਕੀਲਾ ਕੇ ਜਾ ਕੇ ਕਹਿੰਦਾ ਆ ਜਾਓ ਆ ਜਾਓ ਨਾ, ਮੇਰਾ ਊਰਾ ਨਹੀਂ ਹੈਗਾ। ਫੌਜਾਂ ਫੌਜਾਂ ਚੱਲੀਆਂ ਨੇ ਗੀਆਂ, ਉਹ ਭਾਈ ਬੈਠੀ ਰਹਿ ਗਏ ਵਿਚਾਰੇ। ਉਹ ਕੀਲੇ ਦੀ ਭੱਜਦਾ ਜਾ ਤੀ ਉਹ ਕੀਲੇ ਦੀ ਵਾਈ ਜਾ ਕੇ ਉਹ ਕਹਿੰਦਾ ਆ ਜਾਓ ਫੜ ਲਓ, ਮੇਰਾ ਕੀ ਫੜੋਗੇ। ਇੱਕ ਤੁਹਾਨੂੰ ਹੋਰ ਵੀਰੋ ਗੱਲ ਦੱਸਦਾ ਮੈਂ, ਇੱਕ ਹੋਰ ਬਜ਼ੁਰਗ ਸੀ ਸਾਡੇ ਪਿੰਡ, ਪੈਂਹਠ ਸੱ ਪੈਂਹਠ ਤੇ ਸੱਤਰ ਸਾਲ ਦੇ ਵਿਚਾਲੇ। ਉਹਨੇ ਵੀ ਕੀ ਕਰਿਆ ਤੁਹਾਨੂੰ ਦੱਸਦਾ, ਉਹ ਕਿਤੇ ਉਹਦਾ ਇੱਕ ਘਰਾਂ ਚੋਂ ਭਰਾ ਸੀਗਾ ਪੜ੍ਹਿਆ ਲਿਖਿਆ, ਤੇ ਉਹਦੇ ਘਰ ਵਾਲੀ ਵੀ ਬਹੁਤ ਸੋਹਣੀ ਜ਼ਿਆਦੇ। ਉਹ ਬਈ ਕਿਉਂ ਨਾ ਕਿਤੇ ਨਾ ਕਿਤੇ ਜਾਂਦਾ ਗੇੜਾ ਮਾਰਨ, ਮਿਲਣ ਦੇ ਬਹਾਨੇ ਜਾਂਦਾ ਆਪਦੇ ਭਰਾ ਨੂੰ। ਤੇ ਰਿਟਾਇਰ ਹੋਇਆ ਹੋਇਆ ਸੀ ਉਹ, ਡਿਊਟੀ ਤੇ ਨਹੀਂ ਸੀ ਜਾਂਦਾ ਉਹਦਾ ਭਰਾ ਸੀ ਜਿਹੜਾ ਆਪਦਾ ਘਰਾਂ ਚੋਂ। ਤੇ ਉਹਨੇ ਕੀ ਕਰਿਆ, ਕਿਤੇ ਆਪਦੇ ਭਰਾ ਦੇ ਸਾਹਮਣੇ ਉਹਦੇ ਘਰ ਵਾਲੀ ਨੂੰ ਅੱਖ ਮਾਰ ਦਿੱਤੀ। ਤੇ ਹੈ ਤਾਂ ਪੈਂਹਠ ਸੱਤਰ ਸਾਲ ਦਾ ਸੀਗਾ ਉਮਰ 'ਚ, ਤੇ ਉਹਦੀ ਵੀ ਨਿਗਾਹ ਸੀਗੀ ਉਹਦੇ ਭਰਾ ਦੀ ਵੀ ਕਿਤੇ ਇਹ ਦੇਖਾਂਗੇ ਵੀ ਕੋਈ ਸ਼ਰਾਰਤ ਤਾਂ ਨਹੀਂ ਕਰਦਾ। ਤੇ ਬਈ ਉਹਨੇ ਕਿਤੇ ਅੱਖ ਮਾਰਦਾ ਉਹ ਬਜ਼ੁਰਗ ਦੇਖ ਲਿਆ, ਦੇਖ ਲਿਆ ਜਦੋਂ, ਤੇ ਉਹ ਕਹਿੰਦਾ ਵੀ ਤੇਰੇ ਵਾਸਤੇ ਬੜੀ ਮਾੜੀ ਗੱਲ ਹੈ ਇਹ, ਤੂੰ ਮੇਰੇ ਸਾਹਮਣੇ ਅੱਖਾਂ ਮਾਰੀ ਜਾਂਦਾ ਯਾਰ, ਕੋਈ ਚੰਗੀ ਗੱਲ ਹੈ ਯਾਰ ਇਹ। ਹੂੰ। ਉਹ ਭਾਈ ਬਜ਼ੁਰਗ ਕਹਿੰਦਾ ਵੀ ਨਾ ਨਾ, ਇਹ ਤਾਂ ਗੱਲ ਹੀ ਨਹੀਂ ਹੋ ਸਕਦੀ, ਸਵਾਲ ਹੀ ਨਹੀਂ ਪੈਦਾ ਹੋ ਸਕਦਾ ਵੀ ਮੈਂ ਅੱਖ ਅੱਖ ਮਾਰੀ ਹੈ। ਕਹਿੰਦਾ ਮੈਂ ਜਾਣ ਕੇ ਥੋੜ੍ਹੀ ਮਾਰੀ ਹੈ, ਜੇ ਲ- ਮਾੜੀ ਮੋਟੀ ਵੱਜ ਵੀ ਗਈ ਉਹਦਾ ਹਵਾ ਹਵਾ ਨਾਲ ਹਿੱਲ ਗਈ ਹੋਊਗੀ। ਇਹ ਹੈਗਾ ਵੀਰੋ ਪਿੰਡਾਂ ਦਾ ਮਾਹੌਲ ਹੈ। ਇੱਥੇ ਵੀਰੋ ਕਿਹੜਾ ਬੱਚੇ ਨਾਲੇ ਪੈਸਾ ਨਾਲੇ ਸਿਹਤ, ਇਹ ਵੀ ਉਹਨਾਂ ਦੀ ਨੇਗੀਆਂ ਚੀਜ਼ਾਂ ਜਿਨ੍ਹਾਂ ਕੋਲ ਪੈਸਾ ਹੈਗਾ, ਜਿਨ੍ਹਾਂ ਕੋਲ ਜ਼ਿਆਦਾ ਵੱਡੀਆਂ ਜ਼ਮੀਨਾਂ ਨੇਗੀਆਂ। ਪੰਜ ਸੱਤ ਕਿੱਲਿਆਂ ਦੇ ਕੋਲੇ ਤਾਂ ਵੀਰੋ ਨਾ ਕੋਈ ਪੈਸਾ ਹੋਵੇ ਕੋਲੇ, ਜੇ ਚਲੋ ਕਿਸੇ ਕੋਲ ਹੋ ਵੀ ਜਾਂਦਾ, ਜੇ ਉਹਨੇ ਵਿੱਘਾ ਦੋ ਵਿੱਘੇ ਲੈ ਲਿਆ, ਉਹ ਫੇਰ ਫੇਰ ਮੰਜੇ 'ਤੇ ਚੜ੍ਹ ਜਾਂਦਾ ਹੈਗਾ, ਕਿਉਂਕਿ ਕਰਜ਼ਾ ਚੱਕ ਕੇ ਲੈਣਾ ਪੈਂਦਾ ਹੈਗਾ। ਫਿਰ ਫਿਰ ਉਹ ਬੰਦਾ ਤਾਰਦਾ ਮਰ ਜਾਂਦਾ। ਉਹ ਉਹਨਾਂ ਦੀਆਂ ਕੀ ਕਾਹਦੀਆਂ ਸਿਹਤਾਂ ਨੇ ਵੀਰੋ, ਜਾਂ ਜਿਨ੍ਹਾਂ ਦੇ ਜਿਨ੍ਹਾਂ ਕੋਲੇ ਘੱਟ ਜ਼ਮੀਨਾਂ ਨੇ ਜਾਂ ਜਿਵੇਂ ਉਹ ਆਪਣਾ ਗੁਜ਼ਾਰਾ ਕਰ ਰਹੇ ਨੇ ਘੱਟ ਜ਼ਮੀਨਾਂ ਨਾਲ। ਅਤੇ ਇਹ ਤਾਂ ਵੀਰੋ ਪੈਸੇ ਵਾਲੇ ਨਹੀਂ, ਜਿਹਦੇ ਕੋਲ ਪੈਸਾ ਉਹਦੀ ਸਿਹਤ ਵੀ, ਉਹਦੇ ਬੱਚੇ ਵੀ ਠੀਕ ਨੇ। ਅਤੇ ਸਾਡੇ ਤਾਂ ਪਿੰਡਾਂ ਵਾਲੇ ਜਿਹੜੇ ਬੱਚੇ ਨੇ ਉਹ ਬਸ ਟਰੈਕਟਰ 'ਤੇ ਡੈਕ ਚਾਹੀਦਾ ਵੱਡਾ, ਪਿੰਡ 'ਚ ਫਿਰਨ ਨੂੰ ਮੋਟਰਸਾਈਕਲ ਚਾਹੀਦਾ, ਕਿ ਤੁਰ ਕੇ ਜਾਣਾ ਨਹੀਂ ਅਸੀਂ। ਸਾਈਕਲ ਤਾਂ ਸਾਡੇ ਵਾਸਤੇ ਹੀ ਬਣੇ ਜਿਹੜੇ ਅਸੀਂ ਸੰਤਾਲੀ, ਅਠਤਾਲੀ, ਪੰਜਾਹ ਦੇ ਲਵੇ ਲੱਗਣ ਵਾਲੇ ਹਾਂ। ਇਹ ਤਾਂ ਸਾਈਕਲ ਚੱਕ ਕੇ ਖੁਸ਼ ਨਹੀਂ ਹੈਗੇ। ਹਾਂ, ਜਾਂ ਕਾਰਾਂ ਚਾਹੀਦੀਆਂ ਨੇ ਇਹਨਾਂ ਨੂੰ ਜਾਣ ਨੂੰ, ਪੈਸੇ ਚਾਹੀਦੇ ਨੇ ਤੇਲ ਪਵਾਉਣ ਨੂੰ। ਜੇ ਨਹੀਂ ਤੇਲ ਪਵਾਉਣ ਨੂੰ ਆਪਾਂ ਨੇ ਪੈਸੇ ਦੇਣੇ, ਜਾਂ ਮੰਨ ਲਓ ਆਪਾਂ ਕੋਈ ਟਰੈਕਟਰ 'ਚ ਤੇਲ ਪਾਉਣ ਭੇਜਤਾ ਬੱਚਾ, ਆਹ ਪਿੱਛੇ ਜੇ ਆਪਾਂ ਹੁਣ ਕਣਕ ਬੀਜੀ ਆ, ਮੈਂ ਆਖਿਆ ਮੈਂ ਪੁੱਤ ਕਾਰ ਜੀ ਕਿੰਨੀ ਵੇਰ ਲੈ ਗਿਆ ਤੂੰ, ਤੇਲ ਤੂਲ ਨੂੰ ਪੈਸੇ ਕਦੇ ਲਈ ਨਹੀਂ ਹੈਗੇ। ਕਹਿੰਦਾ ਨਹੀਂ ਡੈਡੀ, ਜਿਹੜਾ ਛੇ ਹਜ਼ਾਰ ਰੁਪਇਆ ਟਰੈਕਟਰ 'ਚ ਤੇਲ ਪਾਉਣ ਨੂੰ ਦਿੱਤਾ ਸੀ, ਉਹ 'ਚੋਂ ਤੇਲ ਤਾਂ ਇਹ 'ਚ ਤਿੰਨ ਕੁ ਦੀ ਪਿਆ ਸੀ, ਤਿੰਨ ਮੇਰੇ ਕੋਲ ਹੀ ਹੈਗਾ। ਇਹ ਜਿਹੇ ਤਾਂ ਵੀਰੋ ਸਾਡੇ ਬੱਚੇ ਨੇ ਪਿੰਡਾਂ ਵਾਲੇ। ਤੇ ਸਾਰੇ ਵੀਰਾਂ ਦਾ ਧੰਨਵਾਦ।